ਦੇਖੋ, ਪਰਹੇਜ਼ ਨਹੀਂ ਕਰਦੇ, ਮੈਂ ਕਹਿੰਦਾ ਸੀ ਅਸੀਂ ਆਪਣੇ ਪੇਸ਼ੈਂਟ ਨੂੰ ਦੱਸਦੇ ਵੀ ਤਿੰਨ ਚਾਰ ਚੀਜ਼ਾਂ ਨਹੀਂ ਖਾਣੀਆਂ, ਜਿਵੇਂ ਮਾਂਹ ਹੋ ਗਏ, ਰਾਜਮਾਂਹ ਹੋ ਗਏ, ਆਲੂ, ਚਾਵਲ, ਅਰਬੀ, ਭਿੰਡੀ, ਚਿੱਟੇ ਛੋਲੇ ਔਰ ਚੀਨੀ।
ਹੂੰ ਹੂੰ
ਇਹਦਾ ਪਰਹੇਜ਼ ਹੈ।
ਹਾਂਜੀ।
ਕਿੰਨੀਆਂ ਚੀਜ਼ਾਂ ਨੇ? ਅੱਠ ਚੀਜ਼ਾਂ, ਛੱਪਣ ਭੋਗ ਨੇ, ਖਾਈ ਜਾਓ।
ਹੂੰ।
ਹੂੰ
ਉਹ ਉਹਦੇ 'ਚੋਂ ਜਦੀ ਉਹ ਕਹਿ ਦੇਣਗੇ ਆਹ ਤਾਂ ਅਸੀਂ ਸੱਚੀ ਨਹੀਂ ਖਾਂਦੇ ਹੀ ਨਹੀਂ ਜੀ ਗੋਇਲ ਸਾਹਿਬ, ਬਹੁਤ ਘੱਟ ਆ।
ਹੂੰ
ਖਾਂਦੇ ਨਹੀਂ।
ਪਰ ਚਾਵਲ ਤੇ ਰੋਟੀ ਕਦੇ ਇਕੱਠੇ ਨਾ ਖਾਓ।
ਜ਼ਿਆਦਾਤਰ।
ਹੂੰ।
ਅੱਛਾ, ਨਾ ਤੁਸੀਂ ਆ
ਹਾਂ, ਉਹ 'ਚ ਗੈਪ ਹੋਣਾ ਚਾਹੀਦਾ।
ਜੀ।
ਚਾਵਲ ਵੀ ਖਾਧਾ, ਰੋਟੀ ਵੀ ਖਾਧੀ, ਮੈਂ ਇਕੱਲੀ ਰੋਟੀ,
ਹਾਂ
ਨਾ ਮੈਂ ਰੋਟੀ ਨਹੀਂ ਖਾਧੀ, ਮੈਂ ਸਿਰਫ ਚਾਵਲ ਖਾਏ ਆ, ਮੈਂ
ਤੁਸੀਂ ਇਕੱਲੇ ਚਾਵਲ ਖਾਧੇ, ਮੈਂ
ਹਾਂ ਅੱਛਾ
ਰਾਤੀ ਤੇ ਰੋਟੀ।
ਇਕੱਲੀ ਰੋਟੀ ਖਾਧੀ ਫਿਰ ਜੀ।
ਅੱਛਾ, ਜੇ ਕਿਤੇ ਤੁਸੀਂ ਚਾਵਲ ਚਾਵਲ
ਹਾਂਜੀ।
ਮੈਂ ਇੱਕ ਹੀ ਚੀਜ਼ ਖਾਈ ਆ।
ਬਣੇ ਹੋਣ, ਚਾਵਲ ਦੇ ਵਿੱਚ ਦਹੀਂ ਪਾ ਲਓ, ਕਿਆ
ਅੱਛਾ
ਮੈਂ
ਕਮਾਲ ਦੀ ਚੀਜ਼ ਹੈ।
ਅੱਛਾ।
ਉਦੋਂ ਹੀ ਖਾਧਾ, ਮੈਂ ਅੱਜ ਖਾ।
Pure pure mineral, pure mineral, ਫਿਰ ਉਹ
ਹਾਂਜੀ, ਯਾ।
ਹਾਂਜੀ ਹਾਂਜੀ।
ਤਾਕਤ ਦਿੰਦੀ ਆ। ਜੇ ਤੁਸੀਂ ਚੌਲਾਂ ਦੇ ਵਿੱਚ ਸਬਜ਼ੀ ਪਾ ਦਿੰਦੇ ਹੋ, ਰਾਜਮਾਂਹ ਪਾ ਦਿੰਦੇ ਹੋ, ਹੋਰ ਬੜਾ ਪੰਗਾ ਖੜਾ ਕਰ ਲੈਂਦੇ ਆਪਾਂ, ਉਹ ਫਿਰ ਪੇਟ 'ਚ ਗੈਸ, ਅਫਾਰਾ, ਇਹ ਚੀਜ਼ਾਂ ਨੇ।
ਹਾਂ, ਹੋਰ ਪੰਗਾ। ਜੀ।
ਤੇ ਮਤਲਬ ਹਰ ਚੀਜ਼ ਦਾ ਖਾਣ ਦਾ ਮਾੜਾ ਜਿਹਾ ਮਨ ਦਾ ਸਮਝਾਉਣ ਦੀ ਗੱਲ ਆ, ਮੌਕੇ ਤੇ ਐਨ ਸੈੱਟ ਹੋ ਜਾਂਦੀਆਂ ਨੇ ਚੀਜ਼ਾਂ।
ਜੀ।
ਔਰ ਜਿਵੇਂ ਸਾਡੇ ਵਰਗੇ ਨੇ ਅੱਜ ਵੀ ਕਹਿ ਦਿੰਦੇ ਆ ਵੀ ਭਾਈ ਜਿੱਥੇ ਮਰਜ਼ੀ ਲੈ ਜਾਓ, ਠੀਕ ਆ। ਇਹ ਕਿਉਂ ਹੈ? ਕਿਉਂਕਿ ਸਾਡੇ ਖਾਣ ਪਾਨ ਜਿਹੜੇ ਨੇ ਉਹ ਲਿਮਟਿਡ ਰੱਖੇ ਹੋਏ ਨੇ,
ਬਿਲਕੁਲ।
ਜੀ।
ਸਿਸਟਮ ਨਾਲ।